ਫੇਸ ਕੁਆਲਿਟੀ ਮੇਰਾ ਭਰਾ ਮਾਰੋ ਝਾਤ। ਬਾਕੀ ਇਧਰ ਬਹਿਣੀ ਵਾਲੇ ਪਾਸਿਓਂ ਵੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ, ਠੀਕ ਆ ਜੀ। ਵੰਡ ਵਿਰਲ ਤੁਸੀਂ ਵੇਖ ਸਕਦੇ ਜੇ, ਅਡਰ ਕੁਆਲਿਟੀ ਆਹ ਦੇਖੋ ਜੀ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੁਰਵੇਲ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ। ਵੀਰ ਦਾ ਕਿਸੇ ਰਕਮ ਦਾ ਵੈਸੇ ਕੋਈ ਸੇਲ ਪਰਚੇਜ ਦਾ ਕੰਮ ਨਹੀਂਗਾ, ਇਹ ਆਪਾਂ ਸਟਾਰਟਿੰਗ ਤੋਂ ਦੱਸ ਦਿੰਨੇ ਆ। ਘਰੇਲੂ ਪਸ਼ੂਆਂ ਦੇ ਵਿੱਚੋਂ ਇੱਕ ਪੂਰੀ ਤਿਆਰੀ ਦੇ ਉੱਤੇ ਇੱਕ ਮੱਝ ਖੜੀ ਆ, ਇੱਕ ਝੋਟੀ ਆਪਾਂ ਤੁਹਾਨੂੰ ਦਿਖਾ ਦਿਆਂਗੇ। ਇਹ ਵੀਰ ਹੁਣੀ ਸੇਲ ਕਰਦੇ ਪਏ ਆ, ਬਾਕੀ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਜਦੋਂ ਸਭਰਾ ਆਪਾਂ ਵਿਜ਼ਿਟ ਕਰਾਂਗੇ, ਠੀਕ ਆ ਜੀ, ਸਭਰਾ ਤੋਂ ਜਿਹੜੀ ਸੜਕ ਕੋਟ ਬੁੱਢੇ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਇਹ ਹਵੇਲੀਆਂ ਨੇ, ਬੈਕਾਂ ਨੇ। ਵੈਸੇ ਪਿੰਡ ਸਭਰਾ ਬਿਲਕੁਲ ਨਜ਼ਦੀਕ ਆ ਇੱਥੋਂ, ਕੋਈ ਅੱਧੇ ਕੁ ਕਿਲੋਮੀਟਰ ਦੀ ਦੂਰੀ ਤੇ। ਨਾਲ ਲੱਗਦੇ ਪਿੰਡ ਸੀਤੋ, ਕੋਟ ਬੁੱਢਾ ਪਿੰਡ ਥੋੜੀ ਦੂਰੀ ਤੇ ਆ, ਡੂਮਣੀ ਵਾਲਾ, ਤੇ ਇੱਧਰ ਇੱਕ ਪਾਸੇ ਜੇਕਰ ਗੱਲ ਕਰੀਏ ਕੁੱਤੀ ਵਾਲਾ ਪਿੰਡ ਥੋੜੀ ਦੂਰੀ ਤੇ ਆ, ਘੜੋਮ, ਇਹ ਪਿੰਡ ਲਾਗੇ ਲਾਗੇ ਆ। ਅੱਜ ਤਰੀਕ 1 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 12 ਕੁ ਵਜੇ ਦਾ। ਇਸ ਵੀਡੀਓ ਦੇ ਵਿੱਚ ਇੱਕ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ। ਥੱਲਿਓਂ ਕਰਮਾਂ ਵਾਲੀ ਪੂਰੀ ਬਣੀ ਖਲੋਤੀ ਆ, ਫੱਬੀ ਖਲੋਤੀ ਆ। ਅੱਗੋਂ ਕੋਈ ਵੀ ਫਾਰਮਰ ਭਰਾ ਖਰੀਦਦਾਰੀ ਕਰਨਾ ਚਾਹੂਗਾ, ਇੱਥੇ ਆਣ ਕੇ ਆਪਣੀ ਟਿੱਪ ਕੇ ਤਸੱਲੀ ਕਰਕੇ ਲੈ ਜਿਆ ਜੇ। ਹੋਰ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਹੋਈ ਜਾਂ ਨਾ ਹੋਈ, ਆਪਾਂ ਵੀਡੀਓ ਦੇ ਵਿੱਚ ਕਲੀਅਰ ਕਰ ਦਿਆਂਗੇ। ਸੋ ਰੇਟ ਪੜਤਾ ਵਿੱਚ ਵੀਡੀਓ ਦੇ ਵਿੱਚ ਦੱਸ ਦਿਆਂਗੇ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਵੇਲ, ਸਤਿ ਸ੍ਰੀ ਅਕਾਲ ਵੀ।
ਠੀਕ ਆ।
ਹੋਰ ਗੁਰਵੇਲ ਸਿੰਘ, ਠੀਕ ਠਾਕ?
ਬਸ ਵਧੀਆ ਭਰਾ।
ਠੀਕ ਆ। ਲੈ ਵੀ ਗੁਰਵੇਲ, ਅੱਜ ਜਿਹੜੀ ਆਪਾਂ ਇਹ ਝੋਟੀ ਸੇਲ ਕਰਦੇ ਪਏ ਆ, ਇਹ ਘਰੋਂ ਝੋਟੀ ਸੇਲ ਕਰਦੇ ਪਏ ਆ।
ਹਾਂਜੀ।
ਵੈਸੇ ਮਾਲ ਜਿੰਨਾ ਵੀ ਤੁਹਾਡੇ ਕੋਲ ਰੱਖਿਆ, ਸਾਫ ਸੁਥਰੇ ਪਸ਼ੂ ਆ, ਨੀਲੀ ਰਾਵੀ ਦੇ ਸਾਰੇ, ਹਨਾ?
ਹਾਂਜੀ। ਹਾਂਜੀ।
ਤੇ ਅੱਜ ਇਹ ਝੋਟੀ ਸੇਲ ਕਰਨ ਦਾ ਪ੍ਰੋਗਰਾਮ ਬਣਾਇਆ।
ਹਾਂਜੀ।
ਤੇ ਜੇਕਰ ਸੂਬਿਆਂ ਦੇ ਵਿੱਚ ਗੁਰਵੇਲ ਸਿੰਘ ਗੱਲ ਕਰੀਏ ਤੇ ਸੂਬਿਆਂ ਦੇ ਵਿੱਚ ਝੋਟੀ ਕਿੰਨਵਾਂ ਹੋਊਗੀ?
ਦੂਜੇ ਸੂਏ ਆ ਵੀ।
ਦੂਜੇ ਸੂਬੇ ਆ।
ਹਾਂਜੀ।
ਪਹਿਲਾ ਸੂਆ ਆਪਾਂ ਆਪਦੇ ਘਰੇ, ਮਤਲਬ ਕਿ ਜੰਮੀ ਪਲੀ ਆਪਣੇ ਕੋਲ ਹੀ ਸੀ ਇਹ?
ਹਾਂਜੀ, ਜੋ ਨਿੱਕੀ ਜੰਮੀ ਪਲੀ ਆਪਣੇ ਕੋਲ।
ਵੀ ਕੱਟੀ ਆਪਣੇ ਕੋਲ ਹੀ ਹੋਈ ਆ। ਮਾਂ ਵੀ ਇਹਦੀ ਆਪਣੇ ਕੋਲ ਹੀ ਆ ਫਿਰ?
ਹਾਂਜੀ, ਮਾਂ ਵੀ ਆਪਣੇ ਕੋਲ ਹੀ ਆਈ।
ਠੀਕ ਆ। ਤੇ ਮਾਂ ਦਾ ਕੋਈ ਦੁੱਧ ਰਿਕਾਰਡ ਇਹਦਾ ਕਿੰਨਾ?
ਮਾਂ ਦਾ ਦੁੱਧ ਰਿਕਾਰਡ 16-17 ਕਿਲੋ ਹੈਗਾ।
16-17 ਕਿਲੋ।
ਹਾਂਜੀ।
ਠੀਕ ਆ। ਤੇ ਇਹ ਝੋਟੀ ਦੀ ਗੱਲ ਕਰੀਏ, ਪਹਿਲੇ ਸੂਏ ਫਿਰ ਕਿੰਨਾ ਕੁ ਦੁੱਧ ਚਵਾਇਆ ਆ?
ਤੇ
ਮਾੜਾ ਮਾਰ ਕੇ ਕੈਮਰਾ ਦਿਖਾ ਦਿਓ।
ਪਹਿਲੇ ਸੂਏ 14 ਕਿਲੋ ਦੁੱਧ ਚੋਇਆ ਵੀਰ ਆਪਾਂ ਆਪਣੇ ਹੱਥੀਂ।
ਠੀਕ ਆ।
ਹਾਂਜੀ।
ਠੀਕ ਆ, 14 ਕੁ ਕਿਲੋ ਦੁੱਧ ਚੋਂਦੀ ਰਹੀ ਆ।
ਹਾਂਜੀ।
ਠੀਕ ਆ। ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਪੂਰਾ ਬਾਡੀ ਸਟਰਕਚਰ ਦਿਖਾ ਦਿੰਨੇ ਆ। ਅਡਰ ਕੁਆਲਿਟੀ ਮੇਰਾ ਭਰਾ ਦੇਖ ਸਕਦੇ ਜੇ। ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਿਹਾ, ਵਿਰਲ ਵੰਡ ਚੰਗੀ ਆ, ਚੌਂ ਪੈਰਾਂ ਤੇ ਮਾਰਕਿੰਗ, ਅੱਖਾਂ ਦੇ ਵਿੱਚ ਜਵਾਬ ਤੁਹਾਨੂੰ ਨਜ਼ਰ ਆਊਗਾ। ਬੱਗੀ ਮੁੱਛ, ਨਾਸ ਬੱਗੀ ਆ, ਮੱਥੇ ਬੱਲ, ਸਿੰਗ ਪੂਰਾ ਗੋਲ ਆ। ਬੈਕ ਸਾਈਡ ਤੋਂ ਇਧਰੋਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ। ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਮੇਰਾ ਭਰਾ ਇੱਕ ਵਾਰੀ ਚੰਗੀ ਤਸੱਲੀ ਨਾਲ ਦੇਖ ਲਓ। ਇੱਕ ਸਾਰ ਬਿਲਕੁਲ ਪੱਧਰ ਲੇਵਾ। ਲੈ ਵੀ ਗੁਰਵੇਲ, ਜੇਕਰ ਦਿਨਾਂ ਦੀ ਗੱਲ ਕਰੀਏ, ਸਮਾਂ ਹਜੇ ਦਾ ਲਗਸਮ ਕਿੰਨਾ ਕੁ ਬਾਕੀ ਆ ਸੂਣ ਦਾ?
ਸਮਾਂ ਵੀਰ 8 ਸਤੰਬਰ ਨੂੰ ਦਿਨ ਪੂਰੇ ਹੁੰਦੇ ਆ ਜੀ।
8 ਸਤੰਬਰ ਨੂੰ।
ਹਾਂਜੀ।
ਲਓ ਜੀ, 8 ਸਤੰਬਰ ਨੂੰ ਦਿਨ ਪੂਰੇ ਹੁੰਦੇ ਆ।
8 ਸਤੰਬਰ ਦੇ 2-4 ਦਿਨ ਉੱਤੇ ਵੀ ਲੱਗ ਜਾ ਸਕਦੀ ਆ।
ਠੀਕ ਆ। ਤੇ ਚਲੋ ਪਲੀ ਪਲੀਤੀ ਆ, ਰਾਜੀ ਆ ਮੈਂ, ਹਨਾ?
ਹਾਂਜੀ। ਹਾਂਜੀ।
ਠੀਕ ਆ। ਬਾਕੀ ਚੋਣ ਚ ਬਾਅਦ ਹੀ ਜਦੋਂ ਆਪਾਂ ਪਹਿਲੇ ਸੂਏ ਚੋਈ ਹੈ, ਪੋਲੀ ਪੱਲੀ ਲੰਮਾ ਸਮਾਂ ਮਿਲਦੀ ਰਹੀ ਆ।
ਹਾਂਜੀ, ਲੰਮਾ ਸਮਾਂ ਮਿਲਦੀ ਰਹੀ।
ਕਿਉਂਕਿ ਇੱਕ ਘਰੋਂ ਜਦੋਂ ਆਪਾਂ ਵੀਡੀਓ।
ਆਪ ਸਮਾਂ ਛੱਡੀ 2 ਕੁ ਮਹੀਨੇ।
ਠੀਕ ਆ।
ਹਾਂਜੀ।
ਅੱਗੇ ਗੱਬਣ ਕਿਹੜੇ ਸੀਮਨ ਤੋਂ, ਮਾਲੀ ਤੋਂ ਜਾਂ ਕੋਈ ਸੀਮਨ ਰਖਾਇਆ ਇਹਨੂੰ?
ਗੱਬਣ ਵੀਰ ਆਪਣੇ ਪਿੰਡੋਂ ਮਾਲੀ ਤੋਂ ਆ, ਵੱਡੇ ਸਭਰਾ ਨੀਲੀ ਰਾਵੀ ਦਾ ਮਾਲੀ ਸੀ।
ਮਾਲੀ, ਹਾਂ, ਨੀਲੀ ਰਾਵੀ ਤੋਂ ਗੱਬਣ।
ਹਾਂਜੀ ਹਾਂਜੀ।
ਲਓ ਜੀ, ਇੱਕ ਵਾਰੀ ਅਡਰ ਫੇਰ ਤੁਹਾਨੂੰ ਦਿਖਾ ਦਿੰਦੇ ਆ। 6 ਲੈ ਜੇ, 7 ਲੈ ਜੇ, ਵੈਸੇ 6-7 ਨੂੰ ਦਿਨ ਦੇ ਪੂਰੇ ਹੁੰਦੇ ਆ। ਇਹ ਉੱਤੇ ਖੜ ਜੇ ਕਰਮਾਂ ਵਾਲੀ, 2 ਲੈ ਜੇ, 4 ਲੈ ਜੇ, 3 ਲੈ ਜੇ, ਉਹ ਮੇਰੇ ਭਰਾ ਤੁਸੀਂ ਐਕਸਟਰਾ ਦਿਨ ਗਿਣ ਲਿਓ। ਥੱਲਿਓਂ ਲੱਥੀ ਕਾਫੀ ਆ, ਬਾਕੀ ਬਣੀ ਆਉਂਦੀ ਆ ਦਿਨੋਂ ਦਿਨ। ਮੇਰਾ ਭਰਾ ਤੁਸੀਂ ਮਾਰੋਗੇ ਝਾਤ ਵੀ ਦਿਨੋਂ ਦਿਨ ਜਿਹੜੀ ਬਣ ਕੇ ਤਿਆਰ ਹੁੰਦੀ ਜਾਂਦੀ ਆ। ਥੱਲਿਓਂ ਕਰਮਾਂ ਵਾਲੀ ਚੰਗੀ ਆ ਤੇ 14 ਕਿਲੋ ਮਿਲਕਿੰਗ ਇਹਨੇ ਕਰਵਾਈ ਆ ਪਹਿਲੇ ਸੂਏ ਪਲੂਣ। ਸੋਹਣਾ ਪਿੱਠ ਪੁੜਾ, ਬਾਕੀ ਐਨ ਉੱਤੋਂ ਬਿਲਕੁਲ ਪਤਲੇ ਪਿੰਡੇ ਦੀ ਆ। ਫੇਸ ਕੁਆਲਿਟੀ ਚੰਗੀ ਆ ਤੇ ਬਾਕੀ ਡਿਟੇਲ ਤੁਹਾਨੂੰ ਦੇ ਦਿੱਤੀ ਵੀ ਕਿ ਬਣੀ ਸੌਰੀ ਆ ਨੀਲੀ ਰਾਵੀ ਦੇ ਮਾਲੀ ਤੋਂ। ਵੀਰ ਦੱਸਣ ਡਿਆ ਵੀ ਇਹਨਾਂ ਦੇ ਪਿੰਡ ਹੀ ਸਭਰਾ ਜਿਹੜਾ ਮਾਲੀ ਆ ਨੀਲੀ ਰਾਵੀ ਦਾ, ਉਹਦੇ ਤੋਂ ਬਣੀ ਆ। ਥੋੜਾ ਜਿਹਾ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ ਇਹਨੂੰ ਜੀ। ਬਾਕੀ ਬਾਡੀ weight ਬਹੁਤ ਸੋਹਣਾ, ਵਜਨ ਲੋਡ ਪੂਰਾ ਤੇ ਹਾਈਟ ਜਿੱਦਾਂ ਕਿ ਨਾਰਮਲ ਆਪਾਂ ਮੱਝਾਂ ਦੀ ਨੀਲੀ ਰਾਵੀ ਦੇ ਵਿੱਚ ਖਾਸ ਤੌਰ ਤੇ ਮੱਝਾਂ ਦੀ ਹਾਈਟ ਦੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਤੋਂ ਪਲੱਸ ਆ। ਜ਼ਿਆਦਾਤਰ ਮੱਝਾਂ ਦੀ ਆਪਾਂ ਹਾਈਟ ਨੀਲੀ ਰਾਵੀ ਦੇ ਵਿੱਚ ਖਾਸ ਤੌਰ ਤੇ ਐਡੀ ਕੁ ਦੇਖਦੇ ਆ, ਠੀਕ ਆ ਜੀ।
ਡੰਡਾ ਨਾ ਫੜ।
ਇਹ ਕਰੋ ਚੈੱਕ, ਸੋ ਪੂਰੀ ਤਸੱਲੀ ਨਾਲ ਦਿਖਾ ਦਿਓ ਅਡਰ ਕੁਆਲਿਟੀ। ਆਹ ਦੇਖੋ ਜੀ, ਆਹ ਦੇਖੋ। ਸੋ ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। 14 ਕਿਲੋ ਇਸ ਵਾਰ ਦੂਜਾ ਸੂਆ ਸੂਣ ਵਾਲੀ ਆ ਤੇ ਚੰਗੀ ਆਸ ਉਮੀਦ ਆਪਾਂ ਕਰ ਸਕਦੇ ਆ ਵੀ ਨਾਰਮਲੀ ਪਹਿਲੇ ਸੂਏ ਵਿੱਚ ਝੋਟੀਆਂ ਚਲੋ ਨਾਰਮਲ ਦੁੱਧ ਕੱਢਦੀਆਂ, ਵੀ ਦੂਜੇ ਤੀਜੇ ਸੂਏ ਜਾ ਕੇ ਚੰਗੀਆਂ ਮੱਝਾਂ ਬਣ ਕੇ ਤਿਆਰ ਹੁੰਦੀਆਂ ਨੇ।
ਮੋੜ ਲਾ ਇਧਰ ਨੂੰ।
ਫੇਸ ਕੁਆਲਿਟੀ ਮੇਰਾ ਭਰਾ ਮਾਰੋ ਝਾਤ, ਅਡਰ ਕੁਆਲਿਟੀ ਬਹੁਤ ਸੋਹਣੀ ਆ।
ਐਨ ਮੋੜਦਾ।
ਸੋ ਜਿੰਨਾ ਵੀ ਇਹ ਲੇਵਾ ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ। ਹਾਂ, ਕੋਈ ਨਹੀਂ, ਤੋੜ ਦੋ, ਤੋੜ ਦੋ, ਆ ਜਾਣ ਦਿਓ ਜੀ। ਬਾਕੀ ਗੁਰਵੇਲ ਸਿੰਘ ਛੱਡੀ ਵੀ ਇੱਥੇ ਸਿਰਫ ਜਿਵੇਂ ਤੁਸੀਂ ਦੱਸਿਆ ਵੀ 2 ਕੁ ਮਹੀਨੇ ਪਹਿਲਾਂ ਹੀ।
ਛੱਡੀ ਵੀਰ ਆਪ ਆ 2 ਮਹੀਨੇ ਆਪ ਹੀ।
ਹਾਂ, ਵੀ ਮਿੱਠੀ ਮੁੱਠੀ ਬਹੁਤ ਰਹੀ ਹੈ।
ਇਹ ਨਹੀਂ ਕਰਮਾਂ ਵਾਲੀ ਲੱਤ ਮਾਰਦੀ ਸੀ।
ਠੀਕ ਆ, ਲੈ ਵੀ ਵੀਰੇ ਮੋੜ ਲਿਆਓ, ਮੋੜ ਲਿਆਓ।
ਹਾਂਜੀ।
ਆਹ ਦੇਖੋ, ਲਓ ਠੀਕ ਆ ਜੀ। ਬਾਕੀ ਨੇਚਰ ਵਾਈਜ਼ ਵੀ ਜੇਕਰ ਗੱਲ ਕਰੀਏ ਠੰਡੀ ਮਿੱਠੀ ਆ, ਤੋਰੇ ਤੋਂ ਪਤਾ ਲੱਗ ਜਾਂਦਾ ਪਸ਼ੂ ਕੋਈ ਕਿਸੇ ਰਕਮ ਦਾ ਕਾਹਲਾ ਨਹੀਂ ਪੈਂਦਾ ਹੈਗਾ।
ਹਾਂਜੀ।
ਗੁਰਵੇਲ, ਜਿੱਦਾਂ ਆਪਣਾ ਬਿਲਕੁਲ ਇੱਧਰ ਸਤਲੁਜ ਦਰਿਆ ਦਾ ਕੰਢਾ ਲੱਗਦਾ, ਜ਼ਿਆਦਾਤਰ ਮੱਝਾਂ ਝੋਟੀਆਂ ਆਪਾਂ ਛੱਡ ਵੀ ਲੈਂਦੇ ਰਹੇ ਜਾਂ ਘਰੇ ਆਪਣੇ ਪਸ਼ੂ ਆ?
ਹਾਂਜੀ। ਨਹੀਂ, ਆਪਾਂ ਘਰੇ ਹੀ ਆ, ਨਾ ਚਰਾਉਣ ਦਾ ਕੋਈ ਕੰਮ ਨਹੀਂ ਹੈਗਾ ਆਪਣੇ ਕੋਲ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਮੈਂ ਕਿਹਾ ਵੀ ਜਿਹੜੇ ਸਾਡਾ ਤੋਰਾ ਤਾਰਾ ਸ਼ਾਇਦ ਵੀ ਖੁੱਲਾ ਕਦੀ ਆਪਾਂ ਮਾਲ ਛੱਡਿਆ ਛੁੱਡਿਆ ਹੋਵੇ ਤਾਂ ਕਰਕੇ ਆਦਤ ਪਈ ਹੈ ਵੀ ਪਸ਼ੂ ਥੋੜਾ ਸਹਿਜੇ ਸੁਭਾਅ ਨਾਲ ਤੁਰਦੇ ਆ।
ਨਹੀਂ ਨਹੀਂ, ਆਪਣਾ ਚਾਰਨ ਚੂਰਨ ਦਾ ਨਹੀਂ। ਨਹੀਂ ਨਹੀਂ, ਆਪਣਾ ਚਾਰਨ ਦਾ ਕੰਮ ਹੀ ਨਹੀਂ ਹੈਗਾ।
ਠੀਕ ਆ।
ਠੀਕ ਆ, ਓਕੇ। ਗੁਰਵੇਲ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਪਏ ਆ? ਵੀ ਦੂਜਾ ਸੂਆ ਝੋਟੀ ਆ, ਬਾਕੀ ਪ੍ਰੋਪਰ ਆਪਾਂ ਦਿਖਾ ਦਿੱਤੀ ਆ, ਚੰਗੀ ਆ, ਸਾਫ ਸੁਥਰੀ ਆ। ਬਾਕੀ ਪਿੱਛੇ ਭਾਰ ਦੀ ਕਿਸੇ ਰਕਮ ਦੀ ਮੁਸ਼ਕਲ ਤੇ ਨਹੀਂ ਕੋਈ?
ਨਹੀਂ ਨਹੀਂ ਭਾਈ।
ਠੀਕ ਆ ਭਰਾ, ਤੇ ਕੀ ਡਿਮਾਂਡ ਕਰਦੇ ਆਂ ਦੀ, ਦੇਣੀ ਕਿੰਨੇ ਦੀ ਆ?
ਡਿਮਾਂਡ ਤੇ 1.5 ਲੱਖ ਕਰਦੇ ਆ ਭਾਈ।
1.5 ਲੱਖ?
ਹਾਂਜੀ।
ਚਲੋ ਕੋਈ ਵੀ ਭੈਣ ਭਰਾ ਆਪਣਾ ਸੱਜਣ, ਆਪਾਂ ਹਮੇਸ਼ਾ ਇਹ ਗੱਲ ਨੋਟ ਕਰਾਉਣੇ ਵੀ ਜਿਹੋ ਜਿਹੇ ਚਲੋ ਹਾਲਾਤ ਚੱਲਣ ਦੇ, ਪਰ ਤੁਹਾਡੀ ਚੀਜ਼ ਆ, ਚੀਜ਼ ਦਾ ਹੀ ਮੁੱਲ ਲੱਗਣਾ, ਜਿਹੋ ਜਿਹੀ ਚੀਜ਼ ਆ ਚਲੋ ਉਹ ਰੇਟ ਤਾਂ ਭਰਾਵਾਂ ਨੂੰ ਭਰ ਕੇ ਫੇਰ ਹੀ ਖਰੀਦਣੀ ਪੈਣੀ ਹੈ।
ਹਾਂਜੀ। ਹਾਂਜੀ।
ਫਿਰ ਵੀ ਕੋਈ ਜਾਇਜ਼ ਜਾਇਜ਼ ਵਿੱਚੋਂ ਕੋਈ ਮਾਣ ਤਾਨ ਕਰਕੇ ਕਿੱਥੇ ਜੈਸ ਹੁੰਦੀ ਹੈ?
ਤੇ ਛੋੜ ਛੱਪਾ ਕਰਕੇ 1.45 ਦੇ ਦਾਂਗੇ।
1.45 ਦੀ?
ਹਾਂਜੀ, 1.45 ਦੀ ਜੈਸ ਨੋ ਹੀ ਆ।
ਠੀਕ ਹੈ ਭਰਾ।
ਹਾਂਜੀ।
ਲਓ ਵੀ 1,45,000 ਦੀ ਕਿਸਾਨ ਵੀਰੋ ਵੀਰਾਂ ਦਾ ਵੀ ਇਹ ਆਪਾਂ ਮੱਝ ਦੇ ਦਿਆਂਗੇ ਭਰਾਵਾਂ ਨੂੰ। ਬਾਕੀ ਇਧਰ ਬਹਿਣੀ ਵਾਲੇ ਪਾਸਿਓਂ ਵੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ, ਠੀਕ ਆ ਜੀ। ਵੰਡ ਵਿਰਲ ਤੁਸੀਂ ਵੇਖ ਸਕਦੇ ਜੇ, ਮਾੜਾ ਜਿਹਾ ਇੱਕ ਨਿੱਕਾ ਸੈਂਟਰ ਤੇ ਬੱਚਾ ਲੱਗਾ, ਵੈਸੇ ਕਈ ਨਾ ਫੋੜ ਛਾਂਗ ਜੀ ਇੱਕ ਅੱਧੀ ਲੱਗੀ ਹੁੰਦੀ ਆ, ਉਹਦਾ ਕੋਈ ਮਕਸਦ ਨਹੀਂ ਹੈਗਾ, ਮਤਲਬ ਨਹੀਂ ਕੋਈ। ਬਾਕੀ ਚਾਰੇ ਥਣ ਜਿਹੜਾ ਮੇਰਾ ਭਰਾ ਕੋਈ ਵੀ ਟਿੱਪ ਕੇ ਤਸੱਲੀ ਕਰਕੇ ਲੈ ਜਾਵੇ, ਠੀਕ ਆ ਜੀ। ਜਿਹੜੇ ਦੂਰ ਨੇੜਿਓਂ ਨਹੀਂ ਆ ਜਾ ਸਕਦੇ, ਆਪਾਂ ਉਹਨਾਂ ਨੂੰ ਵੀ ਅਪੀਲ ਬੇਨਤੀ ਕਰਦੇ ਆ ਵੀ ਆਇਆ ਕਰੋ, ਜਰੂਰ ਆਇਆ ਕਰੋ। ਜਿਹੜੇ ਮੇਰੇ ਭਰਾ ਕੀ ਆਨਲਾਈਨ ਸੌਦਾ ਕਰਨਾ ਚਾਹੁੰਦੇ ਆ, ਵੀਡੀਓ ਕਾਲ ਤੇ ਬੇਸ਼ੱਕ ਆਪਣੀ ਤਪਾ ਲਿਓ ਜੇ ਚੌਂ ਥਣਾਂ ਦੀ। ਬਾਕੀ ਪਿੱਛੇ ਭਾਰ ਦੀ ਗਰੰਟੀ ਤਸੱਲੀ ਵੀਰਾਂ ਦਾ ਪੂਰੀ ਆ। ਬਾਕੀ ਤੁਹਾਨੂੰ ਦਿਖਾ ਦਿੱਤੀ ਆ, ਜਿਹੜੇ ਭਰਾ ਨੂੰ ਪਸੰਦ ਆਉਂਦੀ ਆ ਉਹ ਖਾਸ ਤੌਰ ਤੇ ਗੱਲਬਾਤ ਕਰ ਲਿਓ। ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ। ਸੋ ਚੰਗੀ ਲੱਗੀ ਹੈ ਵੀਡੀਓ, ਬਾਕੀ ਸ਼ੇਅਰ ਕਰ ਦਿਓ ਤੇ ਇੱਕ ਗੁਰਵੇਲ ਨੰਬਰ ਆਪਣੇ ਕਰ ਦੇ ਸਾਂਝੇ।
ਨੰਬਰ ਆਪਣਾ 9779499480।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰ ਕਿਸਾਨ ਵੀਰੋ ਜਿਹੜਾ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਜਿਹੜੀ ਇਹ ਮੱਝ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਸੀਗੀ ਤੇ ਵਿਜ਼ਿਟ ਤੁਸੀਂ ਕਰ ਸਕਦੇ ਜੇ। ਵੱਡੇ ਸਭਰਾ ਤੁਸੀਂ ਪਹੁੰਚੋਗੇ, ਉੱਥੋਂ ਇੱਕ ਸੜਕ ਜਿਹੜੀ ਨਿਕਲਦੀ ਆ ਬਿਲਕੁਲ, ਉਹ ਕੋਟਬੁੱਢੇ ਨੂੰ ਸੜਕ ਜਾਂਦੀ ਆ ਤੇ ਤਕਰੀਬਨ ਉੱਥੋਂ ਲਾ ਲਓ ਵੀ ਕਿੱਲਾ, 2 ਕਿੱਲੇ, ਕੋਈ 4 ਕਿੱਲੇ ਹਟਵਾਂ ਜਿਹੜਾ ਵੀਰ ਹੋਣਾਂ ਦਾ ਘਰ ਹੈਗਾ। ਕਾਲ ਲਾ ਲਿਓ, ਇੱਥੇ ਤੁਸੀਂ ਵਿਜ਼ਿਟ ਕਰ ਜਾਓਗੇ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।